ਮੈਂ ਸੱਜੇ ਹੱਥ ਚੱਲ ਰਿਹਾ ਕਿਉਂਕਿ ਮੇਰੀ ਆਪਦੀ ਸਮਝ ਤੇ ਕੋਈ ਦੋਸਤਾਂ ਦੀ ਸਲਾਹ ਵੀ ਹਮੇਸ਼ਾ ਸੱਜੇ ਹੱਥ ਤੁਰਨਾ ਚਾਹੀਦਾ ਜਦੋਂ ਸੜਕ ਇਸ ਤਰ੍ਹਾਂ ਦੀ ਛੋਟੀ ਹੋਵੇ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੋਵੇ, ਤਾਂ ਕਿ ਤੁਹਾਨੂੰ ਅੱਗੋਂ ਆਉਂਦੀ ਚੀਜ਼ ਦਿਸੇ ਤੇ ਤੁਸੀਂ ਆਪਦਾ ਬਚਾਅ ਕਰ ਸਕੋ। ਤਕਰੀਬਨ ਮੈਂ ਘਰ ਤੋਂ ਲੈ ਕੇ ਹੁਣ ਤੱਕ 5 ਕਿਲੋਮੀਟਰ ਦੇ ਲਗਭਗ ਆ ਚੁੱਕਿਆ ਤੇ ਮੈਂ ਹਾਲੇ ਕਾਫੀ ਦੂਰ ਜਾਣਾ। ਵੈਸੇ ਇਸ ਤਰ੍ਹਾਂ ਕੋਈ ਤੇਜ਼ੀ ਨਹੀਂ, ਕੋਈ ਕਾਹਲ ਨਹੀਂ, ਆਰਾਮ ਨਾਲ ਜਾਣਾ, ਆਰਾਮ ਨਾਲ ਮੁੜਨਾ, ਟਾਈਮ ਜਿੰਨਾ ਮਰਜ਼ੀ ਲੱਗ ਜਾਏ।